ਦੇਵਾਂਗੇ ਇਹਨਾਂ ਨੂੰ ਐਤਕੀ? ਉੱਥੇ ਜਿਹੜੇ ਕਹਿੰਦੇ ਨਾ 80 ਕਰੋੜ ਲੋਗੋਂ ਕੋ, ਮੋਦੀ ਜੀ ਕਹਿੰਦੇ 80 ਕਰੋੜ ਲੋਗੋਂ ਕੋ ਮੈਂ ਰਾਸ਼ਨ ਦੇਤਾ ਹੂੰ। ਰਾਸ਼ਨ ਕਿੱਥੋਂ ਆਉਂਦਾ ਹੈ? ਪੰਜਾਬ ਦਿੰਦਾ ਹੈ। ਤੇ ਜਦੋਂ ਤਾਂ ਅਸੀਂ ਕਣਕ ਤੇ ਝੋਨਾ ਦਿੰਨੇ ਆ, ਉਹ ਤਾਂ ਸਿੱਧਾ ਹੀ ਚੱਲ ਜਾਂਦਾ, ਉਦੋਂ ਬਾਰਡਰ ਕੋਈ ਨਹੀਂ ਹੈਗਾ, ਉਦੋਂ ਸਿੱਧਾ ਪੰਜਾਬ ਤੋਂ ਜਾਂਦਾ ਬਿਹਾਰ ਨੂੰ, ਪੰਜਾਬ ਤੋਂ ਜਾਂਦਾ ਆਂਧਰਾ ਨੂੰ। ਤੇ ਜਦੋਂ ਕਣਕ ਤੇ ਝੋਨੇ ਨੂੰ ਉਗਾਉਣ ਵਾਲੇ ਕਿਸਾਨ ਥੋੜ੍ਹਾ ਜਿਹਾ ਐਂ ਕਹਿ ਦੇਣ ਵੀ ਸਾਡੇ ਨਾਲ ਗੱਲ ਕਰਕੇ ਸਾਡਾ ਭਾਅ ਥੋੜ੍ਹਾ ਜਿਹਾ ਠੀਕ ਕਰ ਦਿਓ, ਉਦੋਂ ਗੋਲੀਆਂ, ਉਦੋਂ ਅੱਥਰੂ ਗੈਸ ਦੇ ਗੋਲੇ, ਉਦੋਂ ਹਰਿਆਣੇ ਦੇ ਬਾਰਡਰ ਤੇ ਲੱਗ ਜਾਂਦੀਆਂ ਕੰਡਿਆਲੀਆਂ ਤਾਰਾਂ। ਕਮਾਲ ਹੈ ਯਾਰ, ਵੀ ਉਹਨਾਂ ਨਾਲ ਗੱਲ ਕਰੋ ਤੁਸੀਂ। ਉਹ ਐਡ ਆਉਂਦੀ ਹੈ ਇੱਕ ਟੀਵੀ ਤੇ, ਉਹ ਕੁੜੀ ਆਉਂਦੀ ਹੈ ਬਾਹਰਲੇ ਮੁਲਕ ਚੋਂ ਤੇ ਉਹਦੇ ਮਾਂ ਪਿਓ ਖੁਸ਼ ਹੋ ਜਾਂਦੇ ਨੇ, ਬੇਟਾ ਤੂੰ ਆ ਗਈ। ਉਹ ਕਹਿੰਦੀ ਹੈ, ਹਾਂ ਪਾਪਾ, ਮੋਦੀ ਜੀ ਨੇ ਯੁੱਧ ਰੁਕਵਾ ਦਿਆ ਥਾ। ਮਤਲਬ ਮੋਦੀ ਜੀ ਨੇ ਰੂਸ ਤੇ ਯੂਕਰੇਨ ਦਾ ਯੁੱਧ ਰੁਕਵਾਤਾ ਵੀ ਸਾਡੇ ਬੰਦੇ ਕੱਢਣੇ।